ਕੁੜੀ ਨੂੰ ਦੇਖਣ ਵਾਗੇ ਮੁੰਡੇ ਨੂੰ,
ਅੱਛਾ। ਠੀਕ ਹੈ।
ਨਾਲ ਭਾਈ ਸਾਡੇ ਸੰਦੀਪ ਬਾਵੇ ਵਰਗਾ ਵਗ ਗਿਆ ਨਗੋਚੀ।
ਅੱਛਾ।
ਹੁਣ ਨਗੋਚੀ ਕੌਣ ਹੁੰਦਾ?
ਨੁਕਸ ਕੱਢਣ ਵਾਲਾ।
ਨੁਕਸ ਕੱਢਣ ਵਾਲਾ ਵੀ ਹੁੰਦਾ, ਅਸਲ 'ਚ ਉਹ ਰਿਸਰਚ ਕਰਦਾ ਹੁੰਦਾ।
ਹਾਂ। ਰਿਸਰਚ।
ਹਾਂ, ਵੀ ਇਸ ਘਰ 'ਚ ਕੀ ਹੈ, ਕਿਵੇਂ ਹੈ।
ਹੂੰ ਹੂੰ।
ਉਹ ਨਾਲ ਨਗੋਚੀ ਵਗ ਗਿਆ ਤੇ ਧੀ ਵਾਲਾ ਛੱਛੋ ਪੰਚ ਸੀ। ਮੁੰਡਾ ਸੋਹਣਾ ਕਰਕੇ ਤਾਂ ਜੀ ਕਰੇ ਵੀ
ਠੀਕ ਹੈ।
ਧੀ ਦਾ ਵਰ ਬਣਾ ਲਾਂ।
ਹੂੰ।
ਕਈ ਚੀਜ਼ਾਂ ਤੋਂ ਪਸੰਦ ਨਾ ਆਈਆਂ। ਅਖੀਰ ਉਹ ਨਗੋਚੀ ਨਹੀਂ ਝਾਕਣ ਲੱਗ ਗਿਆ। ਨਗੋਚੀ ਨਾ ਚੁੱਪ ਕਰਕੇ ਮੰਜੇ ਤੋਂ ਉੱਠਿਆ ਤੇ ਅੰਦਰ ਵੜ ਗਿਆ। ਸਵਾਤਾਂ ਹੁੰਦੀਆਂ ਅੱਗੇ, ਸਵਾਤ 'ਚ ਵੜ ਗਿਆ ਮਨਜਿੰਦਰ।
ਹੂੰ।
ਸਵਾਤ 'ਚ ਨਾ ਸੰਦੂਕ ਪਿਆ ਪੁਰਾਣਾ ਉਹਦੀ ਦਾਦੀ ਦਾ, ਮੁੰਡੇ ਦਾ, ਪੂਰਾ ਲਿਸ਼ਕੇ ਪੱਤੀ ਪੱਤੀਆਂ ਜਿਹੜੀਆਂ ਲਈਆਂ ਲਿਸ਼ਕਾਇਆ ਪਿਆ।
ਹੂੰ। ਜੀ।
ਉਹ ਸੰਦੂਕ ਵੇਖ ਕੇ ਤਾਂ ਖੁਸ਼ੀ ਹੋ ਗਿਆ। ਫਿਰ ਨਾ ਕੋਡਾ ਹੋ ਕੇ ਥੱਲੇ ਦੇਖਣ ਲੱਗਾ ਸੰਦੂਕ ਦੇ।
ਜੀ।
ਜੋ ਥੱਲੇ ਦੇਖਣ ਲੱਗ ਗਿਆ, ਫਿਰ ਗਾਹਾਂ ਵਗ ਗਿਆ ਖੂੰਜੇ ਖਾਂਜਿਆਂ 'ਚ, ਬੋਲਿਆ ਕੁਛ ਨਾ, ਬਾਹਰ ਆ ਗਿਆ। ਹੁਣ ਸਾਰਾ ਮੁੰਡੇ ਵਾਲਾ ਵੀ ਪਰਿਵਾਰ ਬੈਠਾ ਹੈ, ਕੁੜੀ ਕੁੜੀ ਵਾਲੇ ਤਾਂ ਦੇਖਣ ਗਈ ਸੀ, ਉਹਨੇ ਬੈਠਣੇ ਸੀ।
ਕੁੜੀ ਵਾਲਾ ਹੀ ਬੈਠਾ। ਦੇਖਣ ਗਏ ਸੀ, ਹਾਂ।
ਹੁਣ ਉਹ ਸਮਝਾਉਂਦਾ ਹੈ, ਕਹਿੰਦਾ ਫਰਜ਼ ਕਰੋ ਕਰਤਾਰ ਸਿੰਘ ਉਹਦਾ ਨਾਂ ਧੀ ਵਾਲੇ ਦਾ, ਕਹਿੰਦਾ ਕਰਤਾਰ ਸਿੰਘ ਇਹਨਾਂ ਦੇ ਉਹ ਤੋਂ ਹੈ ਨਹੀਂ, ਜੇ ਉਹ ਹੁੰਦੇ ਤਾਂ ਉਹ ਹੁੰਦੇ।
ਹਾਂ। ਹਾਂ।
ਦੇਖ ਲਓ ਸਟੇਟਮੈਂਟ।
ਹਾਂ।
ਕਹਿੰਦਾ ਕਰਤਾਰ ਸਿੰਘ ਇਹਨਾਂ ਦੇ ਉਹ ਤਾਂ ਹੈ ਨਹੀਂ, ਜੇ ਉਹ ਹੁੰਦੇ ਤਾਂ ਉਹ ਹੁੰਦੇ।
ਹਾਂ।
ਕਰਤਾਰ ਸਿੰਘ ਉੱਠਿਆ, ਘਰ ਨੂੰ ਆ ਗਏ।
ਹਾਂ।
ਉਹ ਜਿਹੜੀ ਅੱਛਾ ਜਿਹੜਾ ਸਾਕ ਕਰਨ ਗਏ ਸੀ, ਵਿਚੋਲਾ ਸੀ ਕੁੜੀ ਦਾ, ਕੁੜੀ ਦਾ ਸਕਾ ਫੁੱਫੜ।
ਹੂੰ। ਠੀਕ ਹੈ।
ਜਦੋਂ ਸਾਰੇ ਤੁਰ ਗਏ, ਉਹਨਾਂ ਦੀ ਗਾਂਹ ਕੁੜੀ ਵੀ ਨਗੋਚਣ ਸੀ।
ਹਾਂ।
ਉਹ ਕਹਿੰਦੀ ਬਾਪੂ ਸਾਕ ਨਹੀਂ ਹੁੰਦਾ।
ਠੀਕ ਹੈ।
ਮੈਂ ਤੈਨੂੰ ਕਿਵੇਂ ਪਤਾ, ਭੁੰਕੀ ਜਾਨੀ ਹੈ, ਸਕਾ ਕੁੜੀ ਦਾ ਫੁੱਫੜ ਤਾਂ ਵਿਚੋਲਾ ਹੈ, ਉਹ ਜਮਾਈ ਨੂੰ ਕਿਵੇਂ ਜਵਾਬ ਦੇ ਦੇਣਗੇ?
ਹਾਂ। ਹਾਂ। ਹਾਂ।
ਉਹ ਕਹਿੰਦੀ ਚਾਹੇ ਤਾਂ ਕੁੜੀ ਦਾ ਪਿਓ ਹੋਵੇ ਜਵਾਬ, ਤੈਨੂੰ ਮੈਂ ਕਹਿੰਦਾ ਵੀ ਸਾਕ ਨਹੀਂ ਹੁੰਦਾ।
ਅੱਛਾ।
ਉਹ ਕਹਿੰਦਾ ਕੀ ਗੱਲ ਕਰਨ ਕੀ ਹੈ? ਕਹਿੰਦੀ ਕੀ ਕਿਹਾ ਸੀ ਉਹਨੇ ਨਗੋਚੀ ਨੇ? ਕਹਿੰਦਾ ਐਂ ਕਿਹਾ ਸੀ ਵੀ ਇਹਨਾਂ ਦੇ ਉਹ ਤਾਂ ਹੈ ਨਹੀਂ, ਜੇ ਉਹ ਹੁੰਦੇ ਤਾਂ ਉਹ ਹੁੰਦੇ। ਕਹਿੰਦਾ ਭਾਈ ਮੈਨੂੰ ਤਾਂ ਸਮਝ ਆਈ ਨਹੀਂ। ਉਹ ਕਮਲਿਆ ਬਾਪੂ ਆ, ਇਹ ਜਦੋਂ ਸੰਦੂਕ ਦੇਖਦਾ ਸੀ ਨਾ, ਦਾਦੀ ਦਾ ਸੰਦੂਕ ਦੇਖਦਾ ਸੀ, ਕਹਿੰਦਾ ਉਹ ਚੂਹੇ ਦੇਖਦਾ ਸੀ
ਹਾਂ।
ਵੀ ਸੰਦੂਕ ਥੱਲੇ ਚੂਹੇ ਹੈਗੇ। ਚੂਹੇ ਤਾਂ ਹੋਣਗੇ ਜੇ ਦਾਣੇ ਹੋਣਗੇ, ਜੋ ਦਾਣੇ ਨੇ ਫਿਰ ਚੂਹੇ ਕਿੱਥੋਂ ਹੋਣ, ਹੁਣ ਨਹੀਂ ਸਾਕ ਹੁੰਦਾ।
ਚੂਹੇ ਕਿੱਥੋਂ ਆਉਣਗੇ?
ਸੋ ਇਸ ਤਰ੍ਹਾਂ ਸਾ ਜਿਹੜੀਆਂ ਸਕੀਰੀਆਂ ਪੈਂਦੀਆਂ ਸੀ, ਇਉਂ ਪੈਂਦੀਆਂ ਸੀ।
ਹੂੰ।
ਹੁਣ ਦੋ ਤਿੰਨ ਕਹਾਣੀਆਂ ਦੱਸਦੀਆਂ ਵੀ ਉਹਨੂੰ ਭਾਈ ਦੇਖਣ ਜਾਣਾ ਸ਼ਕ ਕਹਿੰਦੀ ਸੀ, ਜੇ ਫਿੱਟ ਆ ਜਾਣਾ ਮੁੰਡਾ ਤਾਂ ਕਹਿ ਲੈਣਾ ਕੋਈ ਨਹੀਂ ਭਾਈ, ਮਾੜੇ ਨਾਲ ਨਾਨਕੇ ਨਾਲ ਰਾਏ ਕਰ ਲਈਏ, ਚਾਚੇ ਨਾਲ ਰਾਏ ਕਰ ਲਈਏ, ਘਰੇ ਆ ਕੇ ਤੁਹਾਨੂੰ।
ਠੀਕ ਹੈ। ਵੀ ਇੱਕ ਵਾਰੀ ਘਰੇ ਆ ਕੇ ਤਿਆਰੀ ਤਾਂ ਮਨ 'ਚ ਹੋ ਹੀ ਜਾਂਦੀ ਸੀ।
ਹਾਂ, ਜੇ ਉਹਨਾਂ ਦੀ ਤਿਆਰੀ ਹੁੰਦੀ ਭਾਈ ਉਹ ਵਿਚੋਲੇ ਰਾਹੀਂ ਸੁਨੇਹਾ ਭੇਜ ਦਿੰਦੇ ਬਈ ਭਾਈ ਸਾਡੇ ਫਿੱਟ ਨੂੰ ਮੁੰਡਾ ਹੀ ਫਿੱਟ ਹੈ, ਤੇ ਕੁੜੀ ਵੀ ਸਾਡੇ ਘਰ ਵੀ ਫਿੱਟ ਹੈ, ਅਸੀਂ ਸਾਕ ਕਰਾਂਗੇ। ਤੇ ਉਦੋਂ ਬਾਅਦ ਜਿਹੜੀ ਅਗਲੀ ਰਸਮ ਸੀ ਉਹਨੂੰ ਕਹਿੰਦੇ ਸੀ ਫਿਰ ਮੰਗਣਾ, ਮੰਗਣਾ ਕਰਨਾ।
ਹੂੰ। ਮੰਗਣਾ।
ਜਦੋਂ ਗੱਲ ਬਣ ਜਾਂਦੀ ਫਿਰ ਪੁੱਤ ਵਾਲੇ ਨੇ ਕਹਿਣਾ ਵੀ ਫਿਰ ਉਹਨੂੰ ਮੰਗਣਾ ਵੀ ਕਹਿੰਦੇ ਸੀ, ਰੋਪਣਾ ਵੀ ਕਹਿੰਦੇ ਸੀ, ਸ਼ੱਕਰ ਪੈਣੀ ਵੀ ਕਹਿੰਦੇ ਸੀ, ਲੱਗ ਗਿਆ ਰੇੜੂਆ ਵੀ ਕਹਿੰਦੇ ਸੀ।
ਰੇੜੂਆ ਲੱਗ ਗਿਆ ਹੈ।
ਹਾਂ, ਰੇੜੂਆ ਸਪੀਕਰ ਨੂੰ ਕਹਿੰਦੇ ਸੀ ਉਦੋਂ, ਲੱਗ ਗਿਆ ਰੇੜੂਆ ਵੀ ਕਹਿੰਦੇ ਸੀ।
ਹਾਂ।
ਸੋ ਇਹ ਤਿੰਨ ਚਾਰ ਉਹਦਾ ਨਾਂ ਸੀ, ਉਹਨੂੰ ਕਹਿੰਦੇ ਸੀ ਰੋਪਣਾ ਪੈਣਾ। ਕੀ ਕਰਨਾ, ਧੀ ਵਾਲੇ ਆਪਦੇ ਸਰੀਕੇ ਨੂੰ ਸਕੀਰੀਆਂ ਨੂੰ ਲੈ ਕੇ ਮੁੰਡੇ ਵਾਲੇ ਦੇ ਘਰ ਜਾਂਦੇ।
ਠੀਕ ਹੈ। ਠੀਕ ਹੈ ਜੀ।
ਉਹਨਾਂ ਕੋਲ ਕੀ ਹੁੰਦਾ ਝੋਲੇ 'ਚ, ਜਾਂ ਤਾਂ ਪਤਾਸ਼ੇ
ਹੂੰ।
ਜਾਂ ਸ਼ੱਕਰ,
ਜੀ।
ਕਈਆਂ ਕੋਲੇ ਗੁੱਟ ਖੋਪੇ ਦਾ ਜੀ ਤੇ ਖੰਮਣੀ ਲਵੇਟੀ ਹੁੰਦੀ ਸੀ, ਤੇ ਕਈਆਂ ਕੋਲੇ ਚੁਹਾਰੇ ਤੇ ਖੰਮਣੀ ਲਵੇਟੀ ਵੀ, ਚਾਂਦੀ ਦਾ ਭਾਈ ਰੁਪਈਆ ਤੇ ਉਹਨਾਂ ਦੇ ਝੋਲੇ 'ਚ ਹੁੰਦਾ।
ਜੀ।
ਇੱਧਰ ਇੱਕ ਚੀਜ਼ ਤੁਹਾਨੂੰ ਦੱਸਦਾ ਵੀ ਜਿੰਨਾ ਚਿਰ ਧੀ ਵਾਲੇ ਰੋਪਣਾ ਪਾਉਣ ਜਾਂ ਸ਼ੱਕਰ ਪਾਉਣ ਨਾ ਆਉਂਦੇ ਤਾਂ ਪੁੱਤ ਵਾਲੇ ਦੀ ਉਹਨੂੰ ਜਾਨ ਫੜੀ ਰਹਿੰਦੀ, ਜੇ ਲੇਟ ਹੋ ਜਾਂਦਾ ਵੀ ਆਏ ਨਹੀਂ।
ਜੀ। ਅੱਛਾ। ਕਿਉਂ ਜੀ?
ਕੀ ਹੈ ਪਤਾ ਕੀ ਸੀ, ਇੱਕ ਮੁਹਾਵਰਾ ਹੈ ਭਾਸ਼ਾ 'ਚ, ਘੜੇ ਦਾ ਘਿਓ ਧੀ ਦਾ ਪਿਓ ਪਤਾ ਨਹੀਂ ਕਦੋਂ ਮੁੱਧ ਜੇ। ਘੜੇ ਦਾ ਘਿਓ ਧੀ ਦਾ ਪਿਓ ਕਦੋਂ ਮੁੱਧ ਜੇ, ਕੀ ਪਤਾ ਕਿਸੇ ਨੇ ਜਾ ਕੇ ਭਾਨੀ ਮਾਰਤੀ ਹੋਵੇ, ਕਹਿਤਾ ਹੋਵੇ ਮੁੰਡਾ ਤਾਂ ਐਵੇਂ ਮਾਰਦਾ, ਮੁੰਡਾ ਤਾਂ ਦਾਰੂ ਪੀਂਦਾ, ਮੁੰਡਾ ਤਾਂ ਅਫੀਮ ਖਾਂਦਾ।
ਤੇ ਧੀ ਦਾ ਪਿਓ ਹੈ।
ਅਗਲਾ ਕਹਿੰਦਾ ਜਾਓ ਹੀ ਨਾ। ਜਿੰਨਾ ਚਿਰ ਉਹਨਾਂ ਨੇ ਆਉਣਾ ਨਾ, ਉਹਨਾਂ ਚਿਰ ਉਹਦੀ ਜਾਨ ਮੁੱਠੀ 'ਚ ਰਹਿਣੀ। ਜਦੋਂ ਆ ਜਾਣਾ ਨਾਲ ਦੇ ਨਾਲ ਸਪੀਕਰ ਤੇਜ਼ ਹੋਣਾ, ਤੇ ਜਿਹੜਾ ਮੁੰਡੇ ਵਾਲਾ ਦਾ ਮੁੰਡੇ ਦਾ ਪਿਓ ਹੁੰਦਾ ਉਹਦੀ ਅੱਡੀ ਪੂਰੀ ਤੇਜ਼ ਹੋ ਜਾਂਦੀ ਵੀ ਆ ਗਏ।
ਹੂੰ।
ਜਦੋਂ ਆ ਜਾਂਦੇ ਤੇਲ ਚੋਣਾ ਲਾਗੀ ਨੇ, ਮਰਾਸਣ ਜਾਂ ਨੈਣ ਨੇ, ਉਹਨਾਂ ਨੂੰ ਪੈਸੇ ਦੇ ਦੇਣੇ, ਆ ਕੇ ਮੰਜੇ 'ਤੇ ਬਹਿ ਜਾਣਾ। ਫਿਰ ਪੁੱਤ ਵਾਲੇ ਨੇ ਕੀ ਕਰਨਾ, ਉਹਨੂੰ ਕਹਿੰਦੇ ਸੀ ਚੌਂਕੀ 'ਤੇ ਬਹਾਉਣਾ।
ਠੀਕ ਹੈ।
ਪਹਿਲਾਂ ਤਾਂ ਭਾਈ ਚੌਕੀ 'ਤੇ ਬਹਾਉਂਦੇ ਸੀ, ਚੌਂਕੀ ਛੋਟੀ ਜਿਹੀ ਹੁੰਦੀ ਸੀ, ਆਹ ਜਿਹੜਾ ਆਹ ਮੇਜ਼ ਤਾਂ ਉੱਚਾ ਇਹਦੀ ਛੋਟੀ ਹੁੰਦੀ ਸੀ, ਹਾਂ, ਉਹਦੇ ਕੱਪੜਾ ਵਿਛਾ ਕੇ ਮੁੰਡੇ ਨੂੰ ਉਹ 'ਤੇ ਬਹਾਉਣਾ।
ਨੀਵੀਂ ਹੁੰਦੀ ਸੀ। ਠੀਕ ਹੈ।
ਫਿਰ ਹੌਲੀ ਹੌਲੀ ਭਾਈ ਮੁੰਡੇ ਨੂੰ ਕੁਰਸੀ 'ਤੇ ਬਹਾਉਣ ਲੱਗ ਗਏ, ਰੂਪਾਂਤਰ ਹੁੰਦਾ ਗਿਆ।
ਹੂੰ।
ਹਾਂ, ਅੱਜ ਕੱਲ੍ਹ ਭਾਈ ਕੁਰਸੀ ਦਾ ਰਿਵਾਜ ਹੈ, ਜੇ ਕੋਈ ਮੰਗਣਾ ਕਰੇ, ਪਹਿਲਾਂ ਤਾਂ ਮੰਗਣਾ ਹੁੰਦਾ ਹੀ ਨਹੀਂ, ਚੱਲ ਜੇ ਮੰਗਣਾ ਹੋਵੇ ਤਾਂ ਕੁਰਸੀ 'ਤੇ ਬਹਾ ਲੈਂਦੇ ਆ, ਸੱਜੇ ਪਾਸੇ ਵੱਲ ਮੂੰਹ ਕਰ ਲੈਂਦੇ ਆ, ਕਰਕੇ ਫਿਰ ਉਹ ਪੰਚਾਇਤ ਜੁੜ ਜਾਂਦੀ ਧੇਤਿਆਂ ਤੇ ਪਤੇਤਿਆਂ ਦੀ।
ਹੂੰ। ਠੀਕ ਹੈ।
ਧੇਤੇ ਕੌਣ ਹੁੰਦੇ ਨੇ? ਧੀ ਵਾਲੇ, ਪਤੇਤੇ ਪੁੱਤ ਵਾਲੇ।
ਧੀ ਵਾਲੇ। ਪੁੱਤ ਵਾਲੇ।
ਉੱਥੇ ਪੰਚਾਇਤ ਮਨਜਿੰਦਰ ਜੁੜ ਜਾਣੀ ਬੇਟਾ, ਤੇ ਮੁੰਡੇ ਨੂੰ ਲਿਆਉਂਦੇ, ਕੁਰਸੀ ਚੌਂਕੀ ਜੋ ਹੁੰਦਾ ਬਿਠਾ ਦਿੰਦੇ। ਉਹਦੇ ਗਲ 'ਚ ਪਾਇਆ ਹੁੰਦਾ ਸੀ ਪਿਆਜੀ ਦੁਪੱਟਾ ਨਵਾਂ ਨਵਾਂ, ਚੰਗਾ ਕੱਪੜੇ ਕੁਪੜੇ ਪਾਏ ਹੁੰਦੇ, ਆ ਕੇ ਉਹ ਬਹਿ ਜਾਂਦਾ।
ਠੀਕ ਹੈ। ਹਾਂ।
ਬਹਿ ਕੇ ਫਿਰ ਇੱਥੇ ਇੱਕ ਪਰਖ ਹੁੰਦੀ, ਮਨੁੱਖ ਪਰਖ ਕਰਦੇ, ਪੰਚਾਇਤ ਪਰਖ ਕਰਦੀ ਧੀ ਵਾਲੇ ਦੀ ਵੀ ਇਹ ਸਿਆਣਾ ਕਿ ਨਹੀਂ ਸਿਆਣਾ।
ਹੂੰ।
ਕਈ ਵਾਰੀ ਭਾਈ ਇਹ ਹੁੰਦਾ ਸੀ ਵੀ ਜਦੋਂ ਮੁੰਡੇ ਨੇ ਬਹਿਣਾ, ਧੀ ਵਾਲੇ ਜ਼ਰੂਰੀ ਪਿਓ ਹੀ ਸ਼ਗਨ ਪਾਵੇ, ਸ਼ੱਕਰ ਪੁੱਤਰ ਉਹਦਾ ਭਰਾ ਵੀ ਪਾ ਸਕਦਾ, ਚਾਚਾ ਤਾਇਆ ਮਾਮਾ ਫੁੱਫੜ ਸਾਰੇ ਪਾ ਸਕਦਾ, ਕੋਈ ਵੀ ਪਾ ਲੇ।
ਠੀਕ ਹੈ।
ਉਹ ਨਿਯੁਕਤ ਕਰਦੇ ਹੁੰਦੇ ਸੀ। ਤਾਂ ਧੀ ਵਾਲੇ ਮੈਨੂੰ ਜਿਹੜਾ ਨਿਯੁਕਤ ਕੀਤਾ, ਉਹਨੇ ਸਿੱਧੇ ਹੀ ਜਾਣਾ ਮੁੰਡੇ ਕੋਲੇ, ਮੁੰਡੇ ਨੇ ਪੱਲਾ ਚੌੜਾ ਕਰ ਲੈਣਾ, ਵਿੱਚ ਉਹਨੇ ਪੰਜ ਪੰਜ ਬੁੱਕ ਜਾਂ ਪੰਜ ਮੁੱਠੀਆਂ ਪਤਾਸਿਆਂ ਦੀਆਂ ਜਾਂ ਸ਼ੱਕਰ ਦੀਆਂ ਉਹ ਪਾ ਦੇਣੀਆਂ, ਮੁੰਡੇ ਦੇ ਮੂੰਹ ਲਾ ਲੈਣਾ ਚੁਹਾਰਾ, ਗੁੱਟ ਪਾ ਲੈਣਾ ਉਹਦੇ ਉਸ 'ਚ ਝੋਲੀ 'ਚ, ਅਤੇ ਰੁਪਈਆ ਧਰ ਦੇਣਾ ਹਥੇਲੀ 'ਤੇ।
ਝੋਲੀ 'ਚ।
ਇਹ ਰੋਪਨਾਂ ਦੀ ਸ਼ਗਨ ਸੀ। ਪਰ ਲੋਕ ਪਤਾ ਫਿਰ ਪਤੇਤੇ ਕੀ ਸੋਚਦੇ ਵੀ ਯਾਰ ਜਮਾਂ ਕਲੰਨ ਹੈ ਇਹ, ਜਮਾਂ ਮੂਰਖ ਹੈ।
ਹੂੰ। ਹੂੰ।
ਉਹਦੀ ਕੋਈ ਬਾਹਲੀ ਇੱਜ਼ਤ ਨਹੀਂ ਸੀ ਕਰਦੇ ਧੁਰ ਤੱਕ। ਪਰ ਕਈ ਇਹੋ ਜਿਹੇ ਸਿਆਣੇ ਹੁੰਦੇ ਮਾਪੇ ਧੀ ਦੇ, ਜਿਹਦੀ ਵੀ ਡਿਊਟੀ ਲੱਗਦੀ ਮਾਮੇ ਦੀ, ਚਾਚੇ ਦੀ, ਤਾਏ ਦੀ, ਜੋ ਦੀ ਜਿਹਦੀ ਡਿਊਟੀ ਲੱਗਣਾ, ਉਹਨੇ ਕਹਿਣਾ ਉੱਠ ਕੇ ਝੋਲਾ ਧਰ ਦੇਣਾ ਮੁੰਡੇ ਦੇ ਕੋਲੇ, ਹੱਥ ਜੋੜ ਦੇਣੇ, ਜੇ ਪਰਨਾ ਹੋਣਾ ਗਲ 'ਚ ਪਰਨਾ ਪਾ ਕੇ ਦੋਵੇਂ ਹੱਥ ਜੋੜ ਕੇ ਕਹਿਣਾ ਸੰਗ ਤੇ ਫਿਰ ਆ ਗਿਆ।
ਹੂੰ।
ਉਹ ਥੱਲਿਓਂ ਜਿਹੜੀ ਪੰਚਾਇਤ, ਹਾਂਜੀ ਹਾਂਜੀ ਆ ਗਿਆ ਜੀ, ਆ ਗਿਆ, ਸ਼ੁਕਰ ਹੈ ਜੀ, ਸ਼ੁਕਰ ਹੈ, ਆ ਗਿਆ। ਲਓ ਭਾਈ ਆਹੀ ਇੱਕ ਰੁਪਈਏ ਅੱਜ ਤੇ ਆਹੀ ਫੇਰ ਹੈ।
ਹਾਂ।
ਗਰੀਬ ਆਦਮੀ ਆ ਸੰਗ ਤੇ ਜਾਂ ਪੰਚਾਇਤ ਤੇ, ਮੈਂ ਗਰੀਬ ਆਦਮੀ ਹਾਂ, ਕੁਛ ਨਹੀਂ ਦੇ ਸਕਦਾ। ਫਿਰ ਪੰਚਾਇਤ ਨੇ ਕਹਿਣਾ ਸਰਦਾਰ ਜੀ ਘਰਾਣੇ ਵਾਲਾ ਬੰਦਾ ਹੈ, ਜਿਹਨੇ ਧੀ ਦੇਤੀ ਨਾ ਰੱਖਿਆ ਕੁਛ ਨਹੀਂ, ਕਰੋ ਸ਼ਗਨ।
ਠੀਕ ਹੈ। ਹੂੰ। ਹੂੰ। ਹੂੰ।
ਆਗਿਆ ਲੈ ਲਈ ਪੰਚਾਇਤ ਚੋਂ। ਉਸ ਮਨੁੱਖ ਨੂੰ ਪੁੱਤ ਮੰਨਿਆ ਜਾਂਦਾ ਸੀ ਸਿਆਣਾ, ਇੱਜ਼ਤਦਾਰ ਤੇ ਪੰਚਾਇਤ ਦੀ ਰੱਖਣ ਵਾਲਾ।
ਜੀ।
ਉਹਨੂੰ ਦੋਏ ਪੰਚਾਇਤਾਂ ਸੋਹਣਾ ਮੰਨਦੀਆਂ ਸੀ। ਉਹ ਤੋਂ ਬਾਅਦ ਭਾਈ ਉਹਨਾਂ ਨੇ ਜਦੋਂ ਆਗਿਆ ਹੋ ਜਾਣੀ, ਪੰਚਾਇਤ ਦੀ ਆਗਿਆ ਹੋ ਗਈ, ਉਹ ਸਾਰਾ ਕੁਝ ਮੈਂ ਤੁਹਾਨੂੰ ਦੱਸਿਆ ਵੀ ਉਹਦੇ ਪਤਾਸੇ ਪਾ ਦੇਣੇ ਜਾਂ ਸਾਰਾ ਕੁਝ ਕਰ ਦੇਣਾ। ਉਹ ਤੋਂ ਬਾਅਦ ਫਿਰ ਉਹਨੇ ਸ਼ਗਨ ਦੇਣਾ, ਆਪਦੀ ਥਾਂ ਜਗ੍ਹਾ ਜਾ ਬੈਠਣਾ। ਫਿਰ ਧੀ ਵਾਲਿਆਂ ਨੇ ਵਾਰੀ ਵਾਰੀ ਜਾ ਕੇ ਉੱਠਣਾ, ਜਿਹੜਾ ਜਮਾਈ ਮਿੱਥਿਆ ਉਹਨੂੰ ਸ਼ਗਨ ਦੇ ਦੇਣਾ।
ਹੂੰ।
ਉਸ ਤੋਂ ਬਾਅਦ ਫਿਰ ਮਾਂ ਦੀ ਵਾਰੀ ਆਉਂਦੀ ਪੁੱਤ ਦੀ।
ਠੀਕ ਹੈ।
ਉਹਨੇ ਥਾਲੀ 'ਚ ਰੱਖਣੇ ਭਾਈ ਲੱਡੂ, ਸ਼ੱਕਰ ਜਾਂ ਬਰਫੀ, ਜੋ ਵੀ ਗੁੜ ਵੀ ਹੋ ਸਕਦਾ ਸੀ, ਉਹ ਥਾਲੀ 'ਚ ਰੱਖਣਾ, ਉੱਤੇ ਢੱਕਣੀ, ਦੋਸੜੀਆ ਲੈ ਲੈਣਾ।
ਜੋ ਉਸ ਸਮੇਂ ਹੁੰਦਾ ਸੀ। ਹੂੰ। ਦੋਸੜੀਆ, ਉਹ ਕੀ ਕਹਿੰਦੇ ਆ ਦੋਸੜੀਆ ਦਾ ਮਤਲਬ?
ਹਾਂ ਹਾਂ, ਇਹ ਸਵਾਲ ਕਰਿਆ ਕਰ ਯਾਰ, ਫਿਰ ਸਵਾਦ ਆਉਂਦਾ।
ਹਾਂ, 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 ਹਾਂ।
ਦੋਸੜੀਆ ਹੁੰਦਾ, ਇੱਕ ਤਾਂ ਦੁਪੱਟਾ ਲੈ ਲਿਆ ਇੱਕ, ਜਦੋਂ ਦੋ ਦੁਪੱਟੇ ਇਕੱਠੇ ਲਏ ਜਾਣ,
ਜੀ। ਠੀਕ ਹੈ।
ਦੋ ਸੜੀਆ, ਉਹਨੂੰ ਦੋ ਸੜੀਆ ਕਹਿੰਦੇ ਸੀ, ਦੋ ਦੁਪੱਟੇ, ਦੋ ਦੁਪੱਟੇ ਲੈ ਲੈਣੇ, ਘੁੰਡ ਲੈਣਾ ਕੱਢ, ਪੰਚਾਇਤ 'ਚ ਆ ਜਾਣਾ।
ਠੀਕ ਹੈ। ਠੀਕ ਹੈ।
ਫਿਰ ਉਹਨੇ ਕੁੜੋ ਨੂੰ ਪਹਿਲਾਂ ਪੁੱਤ ਦੇਖਣਾ ਬੈਠਾ, ਪਹਿਲਾਂ ਉਹਨੇ ਮਾਂ ਨੇ ਉੱਠਣ ਜਾਣਾ ਉਹਦੇ ਪੁੱਤ ਕੋਲੇ, ਪੁੱਤ ਦਾ ਮੂੰਹ ਜਠਾਉਣਾ, ਸਿਰ ਪਲੋਸਣਾ, ਸ਼ਗਨ ਦੇ ਦੇਣਾ।
ਹੂੰ।
ਫਿਰ ਨਾ ਥਾਲੀ ਫੜ ਕੇ ਸਾਰੀ ਪੰਚਾਇਤ ਦੋਨਾਂ ਪੰਚਾਇਤਾਂ 'ਚ ਖੜੀ ਹੋ ਜਾਂਦੀ।
ਠੀਕ ਹੈ।
ਫਿਰ ਉਹਨੂੰ ਕੁੜਮ ਨੂੰ ਸੀਸ ਦੇਣੀ, ਅੱਜ ਦਾ ਦਿਨ ਮੈਂ ਮਸਾਂ ਲਿਆ,
ਹਾਂ।
ਕੁੜਮਾ ਸੁੱਖ ਸਰਣੀ ਦੇ ਵੇ ਨਾਲ, ਤਨ ਮਨ ਮੇਰਾ ਠਰ ਗਿਆ, ਕੋਈ ਸੀਤਲ ਹੋ ਗਈ ਜੀ ਕੁੜਮ ਸੁਲੱਖਣਿਆ ਜਾਨ।